ਜਾਂਦਾ, ਖਤਮ ਹੀ ਨਹੀਂ ਹੋਈਗੀ।
ਸ਼ਾਂਤੀ ਖੇਤਾਂ ਦਾ।
ਆ ਸਰਕਾਰ ਨੇ ਪਰਸੋਂ ਠੇਕੇ ਵੀ ਤੋੜੇ ਸੀਗੇ, ਫੇਰ ਨਹੀਂ ਖਤਮ ਹੋਈਗੀ, ਉਹ ਤੋਂ ਵੱਧ ਬਣ ਬਣ ਕੇ ਆ ਗਈ ਆ।
ਸਹੀ ਗੱਲ ਹੈ। ਔਰ ਬਸ ਕਰ।
ਹੋਰ ਕੀ ਆ ਦੱਸ।
ਅੱਲਾ,
ਉਹ ਕਿਤਾਬਾਂ ਤੋਂ ਯਾਦ ਆਇਆ ਈ।
ਕੀ ਯਾਦ ਆਇਆ ਈ?
ਲੈ ਇਹਦੇ ਵੱਧਰੀ ਹੈ ਨਹੀਂ, ਮੈਨੂੰ ਮੋਢੇ 'ਚ ਨਹੀਂ ਪਾ ਸਕਦਾ, ਤੂੰ ਫੜ, ਬਾਅਦ 'ਚ ਫੜਾ ਦੇ ਮੈਨੂੰ, ਸਾਫਾ ਬੰਨ ਲੈਣ ਦੇ। ਲੈ ਕਿਤਾਬਾਂ ਤੋਂ ਯਾਦ ਆਇਆ।
ਕੀ ਯਾਦ ਆਇਆ ਈ?
ਲੈ ਵੀ ਚੰਗਾ ਸਾਹਿਤ ਆਪਾਂ ਪੜ੍ਹਦੇ ਆਂ।
ਹਾਂ, ਪੜ੍ਹਦੇ ਆ।
ਅਣਖੀ ਸਾਹਿਬ ਦੇ ਨਾਵਲਾਂ ਨੂੰ ਪੜ੍ਹਦੇ ਆਂ, ਗੁਰਦਿਆਲ ਜੀ ਦੇ ਨਾਟਕਾਂ ਨੂੰ ਪੜ੍ਹਦੇ ਆਂ, ਭਾਜੀ ਗੁਰਸ਼ਰਨ ਸਿੰਘ ਦੇ ਨਾਟਕਾਂ ਨੂੰ ਪੜ੍ਹਦੇ ਆਂ, ਪਾਲੀ ਭੁਪਿੰਦਰ ਸਾਹਿਬ ਦੇ ਨਾਟਕਾਂ ਨੂੰ ਆਪਾਂ ਪੜ੍ਹਦੇ ਆਂ।
ਹਾਂ। ਹਾਂ। ਆ ਸਾਰੇ ਖੜੇ ਨੇ ਬਾਲੀ, ਇਹਨਾਂ ਦੇ ਨਾਟਕਾਂ ਨੂੰ ਪੜ੍ਹਦੇ ਆ। ਹਾਂ, ਪੜ੍ਹਦੇ ਆ।
ਭਈ ਅੱਜ ਕੱਲ ਦੇ ਮੁੰਡੇ ਵੀ ਲਿਖਣ ਲੱਗ ਗਏ, ਪਰ ਉਹ ਸ਼ਾਇਰੀ ਮੇਰੇ ਸਮਝ 'ਚ ਨਹੀਂ ਆਈਗੀ।
ਆ ਲਿਖਣ ਲੱਗੇ ਆ। ਉਹ ਕਿਉਂ?
ਉਹ ਇੰਸਟਾਗ੍ਰਾਮ ਤੇ ਬੜੀਆਂ ਮਸ਼ਹੂਰ ਸ਼ਾਇਰੀਆਂ ਹੁੰਦੀਆਂ ਐ, ਪਤਾ ਨਹੀਂ ਕੀ ਕੀ ਲਿਖੀ ਜਾਂਦੇ।
ਅੱਛਾ।
ਉਹ ਤਾਂ ਮੈਂ- ਉਹ ਤਾਂ ਉਹ ਤਾਂ ਸਾਹਿਤ ਹੀ ਮੇਰੇ ਸਮਝੋਂ ਬਾਹਰ ਐ।
ਉਹ ਜੇ ਸਾਰੇ ਲਿਖੀ ਜਾਂਦੇ, ਤੂੰ ਵੀ ਕੁਝ ਲਿਖ ਲੈ।
ਮੈਂ ਵੀ ਸੋਚਦਾ ਕਿ ਕਿਤਾਬ ਛਾਪ ਦਿਆਂ।
ਅੱਛਾ।
ਮੈਂ ਸ਼ੇਰ ਸ਼ੇਰਾਂ ਵਾਲੀ ਕਿਤਾਬ ਛਾਪਣੀ ਐ।
ਆ ਸ਼ੇਰਾਂ ਵਾਲੀ ਕਿਤਾਬ ਛਾਪਣੀ ਐ।
ਮੈਂ ਸ਼ੇਰ ਲਿਖ ਲਿਆ ਅੱਠ ਦਸ।
ਆ ਕਿਹੜੇ ਕਿਹੜੇ ਲਿਖੇ ਆ?
ਲੈ ਸੁਣ ਲਾ ਫਿਰ।
ਸੁਣਾ ਦੇ।
ਕਹਿੰਦਾ ਉਹ ਮੇਰੇ ਮਹਿਬੂਬ ਮੇਰੇ ਹਮਦਮ।
ਆਹਾ, ਕਿਆ ਮੁਖੜਾ ਏ।
ਮੇਰਾ
ਨਾ ਨਾ, ਸ਼ੇਰ ਦਾ।
ਉਹ ਮੇਰੇ ਮਹਿਬੂਬ ਮੇਰੇ ਹਮਦਮ,
ਓ ਮੇਰੇ ਮਹਿਬੂਬ, ਓ ਮੇਰੇ ਹਮਦਮ।
ਉਹ ਮੇਰੇ ਮਹਿਬੂਬ ਮੇਰੇ ਹਮਦਮ, ਅੱਗੇ ਚੀਪ ਟਪਾਕ ਡਮ ਡਮ।
ਅੱਗੇ? ਤੇਰੇ
ਇਹ ਇੰਸਟਾਗ੍ਰਾਮ ਵਾਲੀ ਸ਼ਾਇਰੀ ਆ।
ਕਿਆ ਕਰ
ਅੱਜ ਕੱਲ ਦੀਆਂ ਕਿਤਾਬਾਂ ਵੀ ਇਹੋ ਜਿਹੀਆਂ ਛਪੀ ਜਾਂਦੀਆਂ, ਸਾਹਿਤ ਪੜ੍ਹੇ ਹੀ ਕਿਸੇ ਨੇ ਨਹੀਂਗਾ, ਊਂ ਹੀ ਲਿਖੀ ਲੁਖੀ ਜਾਂਦੇ ਆ, ਆਵਾ ਗਾਉਣੀ ਤੁਰੇ ਫਿਰਦੇ ਆ।
ਸ਼ਾਂਤੀ ਕੇ ਸਾਥ ਕਿਆ ਕਰ। ਬਸ ਕਰ। ਸਹੀ ਗੱਲ ਐ।
ਇਹ ਜਿਹਾ ਸਾਹਿਤ ਹੋ ਗਿਆ ਜੀ ਸਾਡਾ।
ਉਹ ਲਾਂਤੀਆ, ਛੱਡ ਇਹਨਾਂ ਗੱਲਾਂ ਨੂੰ, ਕੋਈ ਵੱਡੀ ਗੱਲ ਕਰ।
ਹਾਂ, ਵੱਡੀ ਗੱਲ ਸੁਣ ਲੈ।
ਹਾਂ, ਕਿਹੜੀ ਹੋ ਗਈ?
ਵੱਡੀ ਗੱਲ ਇਹ ਹੋ ਗਈ, ਕਿਸੇ ਬੰਦੇ ਨੇ ਥੋੜੇ ਜਿਹੇ ਮਹੀਨੇ ਪਹਿਲਾਂ ਕਿਹਾ ਸੀ, ਕਹਿੰਦਾ ਜੀ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ।
ਕੀ ਕਿਹਾ ਸੀ? ਆ ਮੱਤ ਮਾਰਦਾ।
ਆ ਥੋੜੇ ਦਿਨ ਪਹਿਲਾਂ ਰੱਬ ਨੇ ਮੱਤ ਹੀ ਮਾਰੀ ਆ, ਕਿਸਾਨਾਂ ਦੇ ਤੰਬੂ ਪੱਟਣ ਪੈ ਗਿਆ।
ਕਿਆ ਕਰ, ਸਹੀ ਗੱਲ ਹੈ।
ਲੈ ਤੰਬੂ ਪੱਟਣ ਤੋਂ ਪਹਿਲਾਂ ਆਨੰਦਪੁਰ ਸਾਹਿਬ ਗਿਆ ਸੀ।
ਅੱਛਾ।
ਬੰਦਾ ਆਪ ਸਮਝ ਲਿਓ, ਮੈਂ ਨਹੀਂ ਨਾਂ ਲੈਣਾ ਕਿਸੇ ਸਟੇਟ ਦਾ ਮੁੱਖ ਮੰਤਰੀ ਆ, ਆਹ ਨਾਂ ਨਹੀਂ ਲੈਣਾ ਆਪਾਂ।
ਆ ਲੱਗ ਹੀ ਗਿਆ ਪਤਾ, ਹਰਿਆਂ ਨੂੰ ਪਤਾ ਲੱਗ ਗਿਆ। ਹਾਂ, ਭਲਾ ਫੇਰ?
ਆਨੰਦਪੁਰ ਗਿਆ, ਮੇਰੀ ਤਾਈ ਵੀ ਗਈ।
ਅੱਛਾ।
ਸਾਡੇ ਬਜ਼ੁਰਗਾਂ ਦੀ ਤਾਂ ਆਦਤ ਨਾ ਆਸ਼ੀਰਵਾਦ ਦੇ ਜਾਂਦੇ ਆ।
ਆ ਦੇ ਜਾਂਦੇ ਵੱਡੇ ਜਿਗਰੇ ਵਾਲੇ।
ਤਾਈ ਕਹਿੰਦੀ ਲੈ ਪੁੱਤ ਹੁਣ ਇੱਥੇ ਆਇਆ ਤਾਂ ਮੱਤ ਲੈ ਕੇ ਜਾਈਂ, ਨਹੀਂ ਕੱਲੀ ਦੇਗ ਲੈ ਕੇ ਹੀ ਮੁੜ ਆਇਆ।
ਆ ਮੱਤ ਲੈ ਆਂਦੀ।
ਆਉਂਦੇ ਨੇ ਕਿਸਾਨਾਂ ਦੇ ਤੰਬੂ ਪੱਟ ਤੇ, ਇਹ ਜੀ ਮੱਤ ਲੈ ਕੇ ਆਇਆ।
ਨਾ, ਇਹ ਮੱਤ ਆਨੰਦਪੁਰ ਵਾਲੀ ਐ।
ਨਹੀਂ, ਇਹ ਨਾਗਪੁਰ ਵਾਲੀ ਆ।
ਦੇ ਮੂੰਹ ਇਹਨਾਂ ਦੇ
ਆਨੰਦਪੁਰ ਵਾਲੀ ਮੱਤ ਅਣਖਾਂ ਵਾਲੀ ਐ, ਸ਼ਹੀਦੀਆਂ ਵਾਲੀ ਐ, ਕੁਰਬਾਨੀਆਂ ਵਾਲੀ ਐ।
ਭੱਲੇ ਤੇਰੇ ਇੱਥੇ ਰੱਖ।
ਉਹ ਮੱਤ ਨਹੀਂ ਇਹਨਾਂ ਨੂੰ ਆ ਸਕਦੀ।
ਸ਼ਾਬਾਸ਼ ਏ।
ਹੋਰ ਸੁਣ ਲੈ, ਕਿਸਾਨਾਂ ਨੂੰ ਜੇਲ੍ਹ ਜੂਲ ਚ ਪਾ ਗਿਆ, ਉਹ ਔਰਤਾਂ ਬਜ਼ੁਰਗਾਂ ਨੂੰ ਵੀ, ਤੇ ਖਟਕੜ ਕਲਾਂ ਜਾ ਵੜਿਆ, ਭਗਤ ਸਿੰਘ ਦੇ ਬੁੱਤ ਮੂਹਰੇ ਬਹਿ ਗਿਆ।
ਸਹੀ ਗੱਲ ਐ। ਹੋਰ ਸੁਣਾ ਦੇ। ਅੱਛਾ। ਆ ਸਾਰਿਆਂ ਨੂੰ ਪਾਇਆ। ਹਾਂ। ਬੁੱਤ ਮੂਹਰੇ ਬਹਿ ਗਿਆ ਤੇ ਜੇ ਬੁੱਤ ਜਾਗ ਪੈਂਦਾ?
ਉਹਨੇ ਜੁੱਤੀ ਬੜੀ ਵਰਾਉਣੀ ਸੀ, ਉਹਨੇ ਕਹਿਣਾ ਸੀ ਆ ਤੂੰ ਕੰਮ ਕੀ ਕੀਤਾ ਏ, ਪੱਗ ਤੂੰ ਮੇਰੇ ਵਾਲੀ ਬੰਨੀ ਫਿਰਦਾ, ਕੰਮ ਤੇਰੇ ਅੰਗਰੇਜ਼ਾਂ ਵਾਲੇ ਆ, ਸਿਰ ਤੇਰਾ ਜਰਨਲ ਅਡਵਾਇਰ ਵਾਲਾ, ਪੱਗ ਦਾ ਰੰਗ ਹੀ ਮੇਰੇ ਵਾਲਾ ਏ, ਰੰਗ ਨਾਲ ਕੀ ਫਰਕ ਪੈਂਦਾ, ਹਰੇਕ ਬੰਨੀ ਫਿਰਦਾ, ਸਿਰ ਭਗਤ ਸਿੰਘ ਵਾਲਾ ਲਿਆਓ, ਗੱਲਾਂ ਨਾ ਕਰੋ ਭਗਤ ਸਿੰਘ ਵਾਲੀਆਂ।
ਤੇ ਮੂੰਹ। ਸਹੀ ਗੱਲ ਐ। ਇੱਥੇ ਰੱਖ। ਸਹੀ ਗੱਲ ਐ। ਬਸ ਕਰ। ਸਹੀ ਗੱਲ ਐ। ਇੱਥੇ ਰੱਖ। ਬੱਲੇ ਤੇਰੇ। ਓ ਇੰਨੇ ਪੁੱਠੇ ਕ- ਸਹੀ ਗੱਲ ਐ। ਲੈ ਇੰਨੇ ਪੁੱਠੇ ਕੰਮ ਕਰਕੇ ਐਡੇ ਮਹਾਨ ਬੰਦੇ ਦੇ ਪੈਰਾਂ 'ਚ ਜਾ ਕੇ ਬਹਿ ਗਿਆ।
ਤੂੰ ਪੈਰਾਂ ਨੂੰ ਰੋਈ ਜਾਂਦਾ, ਉਹ ਪੰਜਾਬ ਦੀਆਂ ਜੜ੍ਹਾਂ 'ਚ ਬੈਠੀ ਜਾਂਦਾ, ਜੜ੍ਹਾਂ 'ਚ ਤੇਲ ਹੀ ਪਾਈ ਜਾਂਦਾ।
ਹੋਰ ਉਹਨੇ ਕੀ ਕਰਨਾ ਸੀ?
ਬੱਲੇ।
ਉਹ ਹੋਰ ਸੁਣ, ਕਿਸਾਨਾਂ ਦੀ ਗੱਲ ਕਰ ਲੈ।
ਹੋਰ ਸੁਣਾ ਦੇ। ਆ ਕਿਸਾਨਾਂ ਦੀ ਗੱਲ।
ਇਹ ਕਹਿੰਦੇ ਸੀ ਬਾਈ ਦੀਆਂ ਬਾਈ ਫਸਲਾਂ ਅਸੀਂ ਐਮਐਸਪੀ ਤੇ ਚੱਕਾਂਗੇ।
ਆ ਸਰਕਾਰ ਬਣਨ ਤੋਂ ਪਹਿਲਾਂ ਕਹਿੰਦੇ ਸੀ ਸਾਰੀਆਂ ਫਸਲਾਂ ਐਮਐਸਪੀ ਤੇ ਚੱਕਾਂਗੇ।
ਨਾ ਨਾ, ਐਮਐਸਪੀ ਤੇ ਫਸਲਾਂ ਨਹੀਂ ਚੱਕੀਆਂ। ਇੱਕ ਦਿਨ ਕਿਸਾਨ ਚੱਕ ਲਏ, ਫੜ ਲੋ ਫੜ ਲੋ ਹੋ ਗਈ, ਛਾਪੇ ਹੀ ਮਾਰਨ ਲੱਗ ਗਏ।
ਚੱਕਿਆ ਕੀ ਹੈ? ਤੇ ਮੂੰਹ ਇਹਨਾਂ ਦੇ ਛੱਡਿਆ ਕਰ, ਬਸ ਕਰ।
ਮੀਟਿੰਗਾਂ ਕਰਦਾ ਸੀ,
ਆ ਮੀਟਿੰਗਾਂ ਮੈਂ ਸੁਣਿਆ ਰੱਖੀ ਸੀ ਮੀਟਿੰਗ ਇਹਨਾਂ ਨੇ।
ਮੀਟਿੰਗ ਛੱਡ ਕੇ ਭੱਜ ਗਿਆ।
ਹਲਾਓ ਕਿਉਂ
ਉੱਥੇ ਗਲਤੀ ਕਿਸਾਨਾਂ ਦੀ ਨਿਕਲ ਗਈ।
ਹੈ? ਲਾਂਤੀਆ ਕਿਸਾਨਾਂ ਦੇ ਹੱਕ 'ਚ ਬੋਲਦਾ, ਹੁਣ ਉਹਨਾਂ ਦੇ ਵਿਰੁੱਧ ਬੋਲੀ ਜਾਂਦਾ ਹੈ।
ਨਹੀਂ ਨਹੀਂ, ਉੱਥੇ ਗਲਤੀ ਕਿਸਾਨਾਂ ਦੀ, ਜਿੱਥੇ ਗਲਤੀ ਉੱਥੇ ਗਲਤੀ ਕਵਾਂਗੇ।
ਆ ਗਲਤੀ ਹੈ ਕੀ ਹੈ?
ਉਹਨਾਂ ਨੇ ਮੀਟਿੰਗ ਆਥਣ ਦੀ ਰੱਖ ਲਈ ਨਾ, ਆਥਣ ਉਹਦਾ ਅੰਗਰੇਜ਼ੀ ਦਾ ਟਾਈਮ ਹੁੰਦਾ, ਉਹਦੇ ਕੀੜੇ ਨਹੀਂ ਸੀ ਟਿਕਣ ਦਿੰਦੇ।
ਸਹੀ ਗੱਲ ਹੈ। ਇੱਥੇ ਰੱਖ,
ਅਗਲਾ ਆਪਦੇ ਟਾਈਮ ਤੇ ਨਿਕਲ ਗਿਆ, ਉਹਦਾ ਅੰਗਰੇਜ਼ੀ ਦਾ ਟਾਈਮ ਸੀਗਾ।
ਬਸ ਕਰ। ਆ ਅੰਗਰੇਜ਼ੀ ਤੋਂ ਯਾਦ ਆਇਆ, ਤੈਨੂੰ ਅੰਗਰੇਜ਼ੀ ਲਿਖਣ 'ਚ ਚੰਗੀ ਲੱਗਦੀ ਹੈ, ਪੜ੍ਹਨ 'ਚ ਚੰਗੀ ਲੱਗਦੀ ਹੈ?
ਨਾ ਮੈਨੂੰ ਲਿਖਣ 'ਚ ਚੰਗੀ ਲੱਗਦੀ, ਨਾ ਪੜ੍ਹਨ 'ਚ, ਮੈਨੂੰ ਪੀਣ 'ਚ ਬੜੀ ਚੰਗੀ ਲੱਗਦੀ ਹੈ, ਸਿਰ ਘੁਮਾ ਦਿੰਦੀ ਐ, ਨਜ਼ਾਰਾ ਲਿਆ ਦਿੰਦੀ ਐ।
ਆ ਚੰਗੀ ਕਿਵੇਂ ਲੱਗਦੀ ਹੈ? ਵੱਡੇ ਮੂੰਹ ਤੇਰੇ, ਛੱਡਿਆ ਕਰ। ਲਾਂਤੀ ਕਿਸੇ ਥਾਂ ਦਾ ਆ, ਛੱਡਿਆ ਕਰ।
ਮੈਂ ਵੀ ਅੰਗਰੇਜ਼ੀ ਹੀ ਪੀਣਾ ਏ, ਕੀ ਪਤਾ ਮੁੱਖ ਮੰਤਰੀ ਲੱਗ ਜਿਆ। ਉਹ ਹੋਰ ਸੁਣ, ਮੈਂ ਕਿਹਾ ਪੜ੍ਹ ਲੈ ਕੇ ਬੀਐਡ ਕਰ ਲਈ, ਐਮਏ ਕਈ ਸਾਰੀਆਂ ਕਰ ਲਈਆਂ, ਪੀਐਸ ਟੈਟ ਵੀ ਕਲੀਅਰ ਕਰ ਲਿਆ।
ਹੋਰ ਸੁਣਾ ਦੇ। ਹਾਂ, ਆ ਬੱਲੇ ਬੱਲੇ, ਬੜੀਆਂ ਡਿਗਰੀਆਂ ਕੀਤੀਆਂ।
ਮੈਂ ਸੋਚਦਾ ਟੀਚਰ ਤਾਂ ਆਪਾਂ ਲੱਗਦੇ ਨਹੀਂ, ਆਪਾਂ ਮੁੱਖ ਮੰਤਰੀ ਲੱਗਾਂਗੇ।
ਹਾਂ, ਬਸ ਕਰ,
ਚੁਟਕਲੇ ਸੁਣਾਉਣ ਵਾਲਿਆਂ ਨੂੰ ਲੋਕੀ ਬਣਾ ਵੀ ਦਿੰਦੇ ਆ, ਆਪਣੀ ਅੱਖਾਂ ਦੇ ਸਾਹਮਣੇ ਹੀ ਆ।
ਰਹਿਣ ਦਿਆ ਕਰ। ਸਹੀ ਗੱਲ ਹੈ।
ਆਪਾਂ ਕਿਹੜਾ ਸੁਣੀ ਸੁਣਾਈ ਗੱਲ ਕਰ।
ਇੱਥੇ ਰੱਖ।
ਹੋਰ ਕੀ ਆ ਦੱਸ, ਕਿੱਥੇ ਨੇ ਗਿਆ ਦਿੱਲੀ?
ਆ ਲਾਂਤੀਆ। ਅੱਛਾ, ਆ ਦਿੱਲੀ ਗਿਆ ਸੀ।
ਮੈਂ ਦਿੱਲੀ ਜਾ ਵੜਿਆ। ਮੈਂ ਗਿਆ ਸੀਗਾ ਪੰਜਾਬ ਸਰਕਾਰ ਨੂੰ ਮਿਲਣ ਵਾਸਤੇ।
ਉਹ ਲਾਂਤੀਆ, ਪੰਜਾਬ ਸਰਕਾਰ ਪੰਜਾਬ 'ਚ ਚੱਲਦੀ ਐ।
ਤੇਰੇ ਵਾਂਗੂ ਪੰਜਾਬ ਵਾਲੇ ਲੋਕਾਂ ਨੂੰ ਵੀ ਆਹੀ ਲੱਗਦਾ ਵੀ ਪੰਜਾਬ ਸਰਕਾਰ ਪੰਜਾਬ ਚੋਂ ਚੱਲਦੀ ਹੈ, ਅਸਲ 'ਚ ਦਿੱਲੀੋਂ ਹੀ ਚੱਲਦੀ ਹੈ, ਸਾਰੇ ਹੁਕਮ ਹੀ ਉੱਥੋਂ ਆਉਂਦੇ ਆ।
ਉਹ ਵੱਡੇ ਮੂੰਹ ਤੇਰੇ, ਆ ਦਿੱਲੀ ਤੋਂ ਹਾਰ ਗਏ। ਛੱਡਿਆ ਕਰ, ਦਿੱਲੀ ਤੋਂ ਹਾਰ ਗਏ।
ਅਗਲੇ ਹਾਰ ਕੇ ਵੀ ਪੰਜਾਬ ਦੇ ਸੁਪਰੀਮ ਸੀਐਮ ਬਣੇ ਬੈਠੇ ਆ।
ਵੱਡੇ ਮੂੰਹ।
ਹੁਣ ਉਹ ਕਿਵੇਂ, ਇਹ ਵੀ ਸੁਣ ਲੈ।
ਉਹ ਕਿਵੇਂ?
ਲੁਧਿਆਣੇ ਬਾਈ ਜੀ ਕਿਸੇ ਹਸਪਤਾਲ ਦਾ ਉਦਘਾਟਨ ਕਰਨਾ ਸੀ, ਹਸਪਤਾਲ ਦਾ ਉਦਘਾਟਨ ਸੀ ਤੇ ਨੀਂਹ ਪੱਥਰ ਰੱਖ ਲਿਆ।
ਅੱਛਾ, ਹਲਾ ਫੇਰ?
ਨੀਂਹ ਪੱਥਰ ਤੇ ਨਾਂ ਲਿਖਤਾ ਜੀ ਮੁੱਖ ਮੰਤਰੀ ਸਾਹਿਬ ਦਾ,
ਆ ਪੰਜਾਬ ਦਾ ਵਾਲੇ ਦਾ ਕਿ ਦਿੱਲੀ ਵਾਲੇ ਦਾ?
ਪੰਜਾਬ ਵਾਲੇ ਦਾ ਵੋਟਾਂ ਪਾ ਕੇ ਉਹਨੂੰ ਜਿਤਾਇਆ ਏ, ਉਹਦਾ ਲਿਖਤਾ ਤੇ ਨਾਲ ਹੀ ਲਿਖਤਾ ਸਿਹਤ ਮੰਤਰੀ ਦਾ।
ਅੱਛਾ, ਹਲਾ ਫੇਰ?
ਬਸ ਲਿਖਤਾ ਅਗਲਿਆਂ ਨੇ।
ਹਾਂ, ਤੇ ਕੇਜਰੀਵਾਲ ਦਾ?
ਹਾਂ, ਉਹਦਾ ਤਾਂ ਬਣਦਾ ਹੀ ਕਿਸੇ ਹਿਸਾਬ ਨਾਲ, ਉਹ ਤਾਂ ਪੰਜਾਬ ਦੇ ਕਿਸੇ ਪਿੰਡ ਦਾ ਮੈਂਬਰ ਪੰਚਾਇਤ ਵੀ ਹੈ ਨਹੀਂਗਾ।
ਛੱਡਿਆ ਕਰ। ਸਹੀ ਗੱਲ ਹੈ।
ਸਰਕਾਰ ਬਣੀ ਸੀ, ਇਹ ਕਹਿੰਦੇ ਸੀ ਨੀਂਹ ਪੱਥਰਾਂ ਤੇ ਕਾਰੀਗਰਾਂ ਦੇ, ਮਿਸਤਰੀਆਂ ਦੇ, ਪਲੰਬਰਾਂ ਦੇ ਨਾਂ ਹੋਇਆ ਕਰਨਗੇ।
ਹਾਂ, ਆ ਸਾਰੀ ਕਿਰਤੀਆਂ ਦੇ ਨਾਂ ਹੋਇਆ ਕਰਨਗੇ।
ਆਹ ਹੀ ਮੈਨੂੰ ਸਮਝ ਨਹੀਂ ਆਉਂਦਾ ਵੀ ਕੇਜਰੀਵਾਲ ਸਾਹਿਬ ਕਿਹੜਾ ਚਾਰ ਇੱਕ ਦਾ ਮਸਾਲਾ ਫੜਾਉਂਦੇ ਰਹੇ ਆ, ਉਹ ਕਿਹੜੀਆਂ ਟੂਟੀਆਂ ਕੱਸਦੇ ਰਹੇ ਆ, ਉਹਨਾਂ ਦਾ ਵੀ ਨਾਂ ਲਿਖੀ ਬੈਠੇ ਆ।
ਕਿਹੜੀ ਗੱਲ? ਸਹੀ ਗੱਲ ਹੈ।
ਓਏ ਅਸਲ 'ਚ ਸਾਰੇ ਹੁਕਮ ਉੱਥੋਂ ਹੀ ਆਉਂਦੇ, ਤਾਂ ਕਾਗਜ਼ੀ ਮੁੱਖ ਮੰਤਰੀ ਕਾਗਜ਼ਾਂ 'ਚ ਹੀ ਚੱਲਦਾ ਵਾ।
ਲਾਂਤੀ ਕੇ ਥਾਂ ਦੇ। ਆ ਕਾਗਜ਼ੀ ਸ਼ੇਰ ਹੈ।
ਮੈਂ ਕਾਗਜ਼ਾਂ ਦੀ ਸੁਣਾਉਣ ਲੱਗਾ।
ਹਾਂ,
ਇੱਕ ਮੰਤਰੀ ਸੀਗਾ ਜੀ ਕਾਗਜ਼ਾਂ 'ਚ, ਮੰਤਰੀ ਬਣਨ ਤੋਂ ਬਾਅਦ ਉਹ ਕਿਸੇ ਸਕੂਲਾਂ ਦੇ ਦੌਰੇ ਤੇ ਜਾ ਵੜਿਆ ਤੇ ਮਿੱਡੇ ਮੀਲ ਦੇ ਖਾਣਿਆਂ 'ਚੋਂ ਖੁਰਚਣਾ ਮਾਰ ਮਾਰ ਟਮਾਟਰ ਲੱਭਦਾ ਸੀ।
ਅੱਛਾ, ਤੇ ਟਮਾਟਰ ਲੱਭਿਆ?
ਨਹੀਂ, ਆਪਦਾ ਮਹਿਕਮਾ ਗਵਾ ਕੇ ਬਹਿ ਗਿਆ। ਟਮਾਟਰ ਨਹੀਂ ਉਹਨੂੰ ਹਲੇ ਤਾਈਂ ਲੱਭੇ, ਆਪਦਾ ਮਹਿਕਮਾ ਗਵਾਈ ਬੈਠਾ ਏ।
ਕਿਆ ਕਰ, ਸਹੀ ਗੱਲ ਆ, ਰਹਿਣ ਦਿਆ ਕਰ।
ਕਾਗਜ਼ਾਂ 'ਚ ਹੀ ਮੰਤਰੀ ਸੀਗਾ ਉਹ। ਹੋਰ ਕੀ ਆ, ਦੱਸ।
ਹਾਂ, ਕਾਗਜ਼ਾਂ ਤੋਂ ਯਾਦ ਆਇਆ ਆ, ਜੰਗਲ ਤੋਂ ਯਾਦ ਆਇਆ।
ਹਾਂ, ਲੈ ਕਾਗਜ਼ਾਂ ਤੋਂ ਯਾਦ ਆਇਆ, ਕਾਗਜ਼ਾਂ ਦੀ ਸੁਣ ਲੈ ਗੱਲ।
ਹਾਂ। ਹਾਂ।
ਕਾਗਜ਼ਾਂ ਤੋਂ ਮੈਨੂੰ ਇੱਕ ਜੰਗਲ ਦੀ ਕਹਾਣੀ ਆਏ ਹਾਏ ਹਾਏ, ਜੰਗਲ ਜਦੋਂ ਨਾਂ ਯਾਦ ਆਉਂਦਾ ਨਾ ਤੇ ਮੈਨੂੰ ਉਹ ਤੇਲੰਗਾਨਾ ਯਾਦ ਆ ਜਾਂਦਾ। ਤੁਸੀਂ ਵੀ ਸਾਰਿਆਂ ਨੇ ਦੇਖਿਆ ਹਨਾ, ਅਸੀਂ ਉੱਥੇ ਚੀਕਾਂ ਸੁਣੀਆਂ। ਤੂੰ ਸੁਣੀਆਂ?
ਹਾਂ, ਮੈਂ ਵੀ ਸੁਣਿਆ ਇਹ ਚੀਕਾਂ ਰਾਸ਼ਟਰੀ ਪੰਛੀ ਦੀਆਂ ਸੀ।
ਨਹੀਂ, ਰਾਸ਼ਟਰੀ ਪੰਛੀ ਦੀਆਂ ਨੇ, ਰਾਸ਼ਟਰੀ ਢਕਵੰਜ ਦੀਆਂ ਚੀਕਾਂ ਏ। ਇਹ ਕੱਲੇ ਤੇਲੰਗਾਨਾ 'ਚ ਨਹੀਂ ਗਈਆਂ, ਪੂਰੇ ਦੇਸ਼ ਦੇ ਕੋਨੇ-ਕੋਨੇ 'ਚ ਰਾਸ਼ਟਰਵਾਦ ਦਾ ਹੋਕਾ ਦਿੰਦੇ ਆ।
ਇੱਥੇ ਰੱਖ। ਸਹੀ ਗੱਲ ਹੈ। ਬਸ ਕਰ।
ਹਕੂਮਤ ਤਾਂ ਬਈ ਜਿਹੜੀ ਮਰਜ਼ੀ ਹੋਵੇ ਡਾਂਗ ਨਾਲ ਹੀ ਚਲਾਉਂਦੇ ਅਗਲੇ।
ਸਹੀ ਗੱਲ ਹੈ।
ਇਹ ਆਪਦੀ ਮਨੁੱਖ ਕਬਰ ਪੱਧਰੀ ਕਰ ਰਿਹਾ, ਮੈਂ ਤੁਹਾਨੂੰ ਦੱਸਾਂ, ਜੰਗਲਾਂ ਨੂੰ ਜਾੜ ਜਾੜ ਕੇ।
ਬਿਲਕੁਲ। ਸਹੀ ਗੱਲ ਹੈ।
ਬਾਹਲੀ ਸਿਆਣੀ ਜੀ ਗੱਲ ਨਹੀਂ ਕਰਤੀ ਆਪਾਂ।
ਹਾਂ, ਤੂੰ ਸਿਆਣੀ ਗੱਲ ਕਰਕੇ, ਤੂੰ ਦਿੱਲੀ ਗਿਆ ਸੀ ਪਿੱਛੇ ਜੇ।
ਦਿੱਲੀ ਗਿਆ ਮੈਂ, ਦਿੱਲੀ ਦੇਖ ਲਿਆ ਇੰਡੀਆ ਗੇਟ।
ਹਾਂ, ਇੰਡੀਆ ਗੇਟ, ਅੱਛਾ।
ਇੰਡੀਆ ਗੇਟ ਦੇਖਿਆ ਮੈਂ, ਦੇਖਿਆ ਉੱਥੇ ਗੇਟ ਹੀ ਕੋਈ ਨਹੀਂ।
ਉਹ ਲਾਂਤੀਆ, ਗੇਟ ਨੀਗਾ ਉੱਥੇ, ਉਹ ਖੁੱਲਾ ਛੱਡਿਆ ਹੋਇਆ ਏ ਆਉਣ ਜਾਣ ਨੂੰ।
ਅੱਛਾ, ਖੁੱਲਾ ਛੱਡਿਆ ਏ, ਗੇਟ ਕੋਈ ਹੈ ਨਹੀਂ।
ਹਾਂ,
ਤਾਈਓ ਮੈਂ ਕਹਾਂ ਜਿਹਦਾ ਜੀ ਕਰਦਾ ਜਿਹੜਾ ਮਰਜ਼ੀ ਹਮਲਾਵਰ ਆ ਜਾਂਦਾ।
ਸਹੀ ਗੱਲ ਹੈ।
ਕਦੇ ਅਬਦਾਲੀ ਆ ਗਿਆ। ਓਏ ਮਾਰਨਾ ਕਰ ਬੰਦ ਆ ਬਾਈ, ਤੂੰ ਫੜ ਵਧਾਈਆਂ, ਮੁੜਿਆ ਹਲੇ ਨਹੀਂ ਆਈਆਂ।
ਕੀ ਹੋਇਆ? ਕਿੱਥੇ ਐ? ਬਸ ਕਰ,
ਇੱਕੋ ਸਾਹ ਹੀ ਲੱਗਾ ਪਿਆ, ਮੇਰਾ ਦਿਲ ਨਾ ਇੱਧਰ ਭੇਜਦੀ ਲਾਹਣਤੀ ਕਿਸੇ ਥਾਂ ਦਾ।
ਰਹਿਣ ਦਿਆ ਕਰ, ਦਿਆ ਕਰ, ਉਹ ਰਹਿਣ ਦਿਆ ਕਰ,
ਇੱਕੋ ਸਾਹ ਹੀ ਲੱਗਾ ਪਿਆ। ਉਹ ਅੰਦਰੋਂ ਤੁਸੀਂ ਵੀ ਸਾਹ ਦਵਾ ਦਿਓ ਕਿ ਕੱਲਾ ਹੱਸਣ ਹੀ ਆਏ ਆ।
ਬਸ ਕਰ।
ਮੇਰੇ ਨੇ ਗਲੂਕੋਜ਼ ਲੱਗਣ ਵਾਲਾ ਕਰ ਦੇਣਾ ਵਾ।
ਸਹੀ ਗੱਲ ਹੈ।
ਆ ਜਿਆ ਕਰੋ, ਘੱਟੋ ਘੱਟ ਤੁਹਾਡੇ ਦਸ ਰੁਪਏ ਫੜਨ ਬਹਾਨੇ ਮੈਨੂੰ ਸਾਹ ਮਿਲ ਜਿਆ ਕਰੂਗਾ।
ਇੱਥੇ ਰੱਖ।
ਤੂੰ ਹੀ ਉੱਠ ਖੜ ਦੰਦ ਕੱਢੀ ਜਾਂਦਾ ਵਾ, ਤੂੰ ਤਾਂ ਆਪਦਾ ਬਾਕੀਆਂ ਨੂੰ ਆਦਤ ਪੈ ਜਾਂਦੀ ਆ।
ਸਹੀ ਗੱਲ ਹੈ।
ਇੱਕ ਬੰਦਾ ਕੋਈ ਪਹਿਲ ਕਰ ਦੇਵੇ ਚੰਗਾ ਹੁੰਦਾ ਵਾ।
ਇੱਥੇ ਰੱਖ।
ਉਹ ਭਰਾਵੋ, ਅਸੀਂ ਵੀ ਸਟੂਡੈਂਟ ਆ, ਚਾਰ ਕਿਤਾਬਾਂ ਲੈ ਜਾਂਗੇ, ਉਹਨਾਂ ਕਿਤਾਬਾਂ ਚੋਂ ਪੜ੍ਹ ਕੇ ਸਿਆਣੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਲਾਂਗੇ।
ਸਹੀ ਗੱਲ ਹੈ।
ਇਹ ਕਿਤਾਬਾਂ ਵਾਲੇ ਸਾਨੂੰ ਤਾਂ ਲੈਸ ਵੀ ਨਹੀਂ ਕਰਦੇ ਕਿ ਪਤਾ ਇਹਨਾਂ ਨੂੰ ਕਿਹੜਾ ਲੈਸ ਮਿਲਦਾ ਕਿਤੋਂ।
ਬਸ ਕਰ।
ਹੋਰ ਕੀ ਐ ਦਾ। ਲੈ ਬਾਈ, ਕੋਈ ਤਾਂ ਉੱਠਿਆ। ਚਲੋ ਲੈ ਹੋਰ ਸੁਣ, ਕਿਹੜੀ ਗੱਲ ਕਰਦੇ ਸੀ?
ਆ ਤੂੰ ਬੜਾ ਪੜਿਆ ਲਿਖਿਆ, ਡਿਗਰੀਆਂ ਚੱਕੀ ਫਿਰਦਾ ਏ।
ਆ ਵੇਲ ਜੀ ਵੇਲ ਸਦਾ। ਇਹ ਕਿਹੜਾ ਚੋਰੀ ਪਾ ਗਿਆ ਭਰਾਵਾ? ਚਿੱਟਾ ਹੀ ਨਾ ਬਾਜੀ ਅੱਜ ਕੱਲ, ਅੱਜ ਪੀਲਾ ਪੰਜਾ ਚਲਾਉਂਦੇ ਅਗਲੇ। ਇਹ ਠੀਕ ਆ, ਨੀਲਾ ਨੋਟ ਆ। ਹੋਰ ਕਿਤੇ ਕੋਈ ਗੈਰ ਕਾਨੂੰਨੀ ਚੀਜ਼ ਪਾ ਦੇਵੇਂ, ਅਗਲੇ ਬੁਲਡੋਜ਼ਰ ਚਲਾ ਦਿੰਦੇ ਆ।
ਧੰਨਵਾਦ ਜੀ, ਧੰਨਵਾਦ।
ਹਾਂ, ਉਹ ਦਿੱਲੀ ਗਿਆ, ਮੈਂ ਕਿਹਾ ਦੇਖ ਲਾ, ਕਦੇ ਕੋਈ ਹਮਲਾਵਰ ਆ ਗਿਆ, ਕਦੇ ਕੋਈ ਆ ਗਿਆ
ਆ ਦਿੱਲੀ ਗਿਆ ਸੀ। ਹਾਂ, ਆ ਉੱਥੇ ਇੰਡੀਆ ਗੇਟ ਖੁੱਲਾ ਛੱਡਿਆ ਏ।
ਆ। ਤੇ ਆ ਹੁਣ ਕਾਲੇ ਅੰਗਰੇਜ਼ ਉੱਥੇ ਜੇ ਕਰਕੇ ਐਂ ਬਹਿ ਗਏ ਆ ਪਾਰਲੀਮੈਂਟ 'ਚ।
ਅੱਛਾ। ਹਾਂ।
ਕਿਸੇ ਦੇਸ਼ ਦੀ ਕਹਾਣੀ ਆ, ਗਰੀਬ ਦੇਸ਼ ਸੀਗਾ ਜੀ, ਸੁਣਨ ਵਾਲੀ ਆ।
ਅੱਛਾ। ਹਾਂ।
ਗਰੀਬ ਦੇਸ਼ ਸੀਗਾ ਤੇ ਮੰਤਰੀ ਕੋਈ ਉੱਤੋਂ ਦੀ ਜਹਾਜ਼ ਉੱਤੋਂ ਦੀ ਲੰਘਿਆ, ਜਹਾਜ਼ ਉੱਤੋਂ ਦੀ ਲੰਘਿਆ।
ਅੱਛਾ। ਭਲਾ ਫੇਰ?
ਉਹਨੇ ਕਿਹਾ ਦੇਸ਼ ਗਰੀਬ ਆ, ਚਲੋ ਮੈਂ ਸੌ ਰੁਪਈਆ ਥੱਲੇ ਸੱਟ ਦਿਆਂ, ਕਿਸੇ ਇੱਕ ਘਰ ਦਾ ਭਲਾ ਹੋ ਜੂ।
ਹਾਂ, ਕਿਸੇ ਦਾ ਭਲਾ ਹੋ ਜੂ। ਭਲਾ ਫੇਰ?
ਨਾਲ ਸਲਾਹਕਾਰ ਬੈਠਾ ਸੀ, ਉਹ ਕਹਿੰਦਾ ਜੀ ਤੁਸੀਂ ਦੋ ਨੋਟ ਪੰਜਾਹ ਪੰਜਾਹ ਦੇ ਸੁੱਟੋ, ਦੋ ਘਰਾਂ ਦਾ ਭਲਾ ਕਰੋ।
ਹਾਂ। ਅੱਛਾ, ਉਹਨੇ ਉਦੋਂ ਵੱਡੀ ਗੱਲ ਕਰਤੀ ਐ।
ਇੱਕ ਸਲਾਹਕਾਰ ਹੋਰ ਬੈਠਾ ਸੀ, ਉਹ ਕਹਿੰਦਾ ਤੁਸੀਂ ਦਸ ਨੋਟ ਦਸਾਂ ਦਸਾਂ ਦੇ ਸੁੱਟੋ ਤੇ ਦਸਾਂ ਘਰਾਂ ਦਾ ਭਲਾ ਕਰੋ।
ਭਲਾ ਫੇਰ? ਆ ਵਾਲੇ ਘਰਾਂ ਦਾ ਭਲਾ ਕਰ ਦੋ ਬਈ।
ਆ ਉਹਨੇ ਪਾਇਲਟ ਨੂੰ ਪੁੱਛਿਆ, ਕਹਿੰਦਾ ਜੀ ਮੈਂ ਭਲਾ ਕਰਨਾ ਕੀ ਕਰਾਂ?
ਕੀ ਪੁੱਛਿਆ? ਆ ਪਾਇਲਟ ਕੀ ਕਹਿੰਦਾ?
ਪਾਇਲਟ ਕਹਿੰਦਾ ਜੇ ਭਲਾ ਹੀ ਕਰਨਾ ਮੈਂ ਜਹਾਜ਼ ਸੱਟ ਦਿੰਨਾ ਵਾ।
ਸਾਰੇ ਦੇਸ਼ ਦਾ ਹੀ ਭਲਾ ਹੋ ਜਾਊਗਾ।
ਸਹੀ ਗੱਲ ਹੈ।
ਮੈਂ ਕਿਹਾ ਇਹੋ ਜਿਹੇ ਪਾਇਲਟ ਅੱਠ ਦਸ ਹੋਣੇ ਚਾਹੀਦੇ ਆ ਜਿਹੜੇ ਦੇਸ਼ ਦਾ ਭਲਾ ਕਰਨ, ਮਹਾਰਾਜ ਉਹਨਾਂ ਦਾ ਭਲਾ ਕਰੇ।
ਬੱਲੇ ਤੇਰੇ, ਸਹੀ ਗੱਲ ਹੈ। ਇੱਥੇ ਰੱਖ।
ਹੋਰ ਸੁਣ, ਜੰਗਲ ਵਾਲੀ ਕਹਾਣੀ ਰਹਿ ਗਈ ਸੀ, ਉਹ ਯਾਦ ਮੈਨੂੰ ਦੁਬਾਰਾ ਆਈ ਹੈ।
ਹਾਂ। ਅੱਛਾ।
ਲੈ ਜੰਗਲ ਦੇ ਵਿੱਚ ਕਿਸੇ ਦੀ ਪੋਸਟ ਖਾਲੀ ਸੀ ਖਰਗੋਸ਼ ਦੀ, ਰਿੱਛ ਵਿਹਲਾ ਤੁਰਿਆ ਫਿਰਦਾ ਸੀ ਤੇਰੇ ਵਰਗਾ।
ਹਾਂ। ਹਲਾ ਫੇਰ? ਹਾਂ।
ਉਹ ਕਹਿੰਦਾ ਵੀ ਮੈਂ ਵਿਹਲਾ ਤੁਰਿਆ ਫਿਰਦਾ, ਚਲੋ ਜੀ ਖਰਗੋਸ਼ ਵਾਲੀ ਥਾਂ ਨੌਕਰੀ ਲੱਗਦੇ ਆ।
ਆ ਨੌਕਰੀ ਲੱਭ ਲਈ ਹੈ।
ਉਹਨੇ ਕਾਗਜ਼ ਪੱਤਰ ਬਣਾ ਲਏ, ਡੋਮੀਸਾਈਲ ਆਧਾਰ ਕਾਰਡ ਵਗੈਰਾ ਬਣਾ ਲਿਆ, ਨੌਕਰੀ ਮਿਲ ਗਈ ਖਰਗੋਸ਼ ਵਾਲੀ।
ਅੱਛਾ, ਨੌਕਰੀ ਮਿਲੀ। ਹਾਂ।
ਹੁਣ ਬਾਈ ਜੀ ਉਹਨੂੰ ਭੱਤੇ ਵੀ ਖਰਗੋਸ਼ ਵਾਲੇ ਮਿਲਦੇ ਆ ਤੇ ਤਨਖਾਹ ਵੀ, ਪਰ ਰਿੱਛਾ ਗੁਜ਼ਾਰਾ ਹੁੰਦਾ ਨਹੀਂ।
ਹਾਂ, ਸਹੀ ਗੱਲ ਹੈ।
ਉਹਨੇ ਹਿਸਾਬ ਲਾਇਆ ਕਿ ਦੇਖਿਆ ਕਿ ਕਿਸੇ ਥਾਂ ਤੇ ਖਰਗੋਸ਼ ਰਿੱਛ ਵਾਲੀ ਥਾਂ ਤੇ ਲੱਗਾ ਏ।
ਅੱਛਾ।
ਉਹਨੇ ਸਰਕਾਰ ਨੂੰ ਬੇਨਤੀ ਕੀਤੀ, ਕਹਿੰਦਾ ਜੀ ਮੈਂ ਰਿੱਛ ਹਾਂ, ਮੈਨੂੰ ਉੱਥੇ ਭੇਜੋ, ਮੇਰਾ ਗੁਜ਼ਾਰਾ ਨਹੀਂ ਹੁੰਦਾ ਖਰਗੋਸ਼ ਵਾਲੀ ਤਨਖਾਹ ਨਾਲ, ਸਾਡੀ ਅਦਲਾ ਬਦਲੀ ਕਰਾ ਦਿਓ।
ਹਾਂ, ਅਦਲਾ ਬਦਲੀ ਕਰ ਦਿਓ ਸਾਡੀ। ਹਾਂ ਫੇਰ?
ਸਰਕਾਰ ਨੇ ਇੱਕ ਕਮੇਟੀ ਬਣਾਤੀ, ਸਿੱਟ ਬਣਾਤੀ ਚੀਤਿਆਂ ਦੀ।
ਹਾਂ।
ਕਹਿੰਦੇ ਜੀ ਆਹ ਕਮੇਟੀ ਤੁਹਾਡਾ ਫੈਸਲਾ ਕਰੂਗੀ।
ਅੱਛਾ।
ਫੈਸਲਾ ਕਰਨਾ ਸੀ, ਕਮੇਟੀ ਨੂੰ ਜਾ ਕੇ ਕਹਿੰਦਾ ਜੀ ਮੈਂ ਰਿੱਛ ਹਾਂ, ਮੇਰਾ ਖਰਗੋਸ਼ ਵਾਲੀ ਤਨਖਾਹ ਨਾਲ ਗੁਜ਼ਾਰਾ ਨਹੀਂ ਹੁੰਦਾ, ਮੈਨੂੰ ਮੇਰੀ ਥਾਂ ਤੇ ਭੇਜੋ।
ਹਾਂ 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 ਆ ਸਹੀ ਬੰਦੇ ਨੂੰ ਸਹੀ ਜਗ੍ਹਾ ਤੇ ਭੇਜੋ।
ਉਹ ਕਹਿੰਦੇ ਕਾਗਜ਼ ਦਿਖਾਓ।
ਹਾਂ।
ਉਹਨੇ ਕਾਗਜ਼ ਦਿਖਾਏ ਤੇ ਉਹ ਕਹਿੰਦੇ ਕਾਗਜ਼ਾਂ ਚ ਤੂੰ ਤਾਂ ਤੂੰ ਖਰਗੋਸ਼ ਆ, ਚੱਲ ਜਾ ਕੇ ਡਿਊਟੀ ਕਰ।
ਅੱਛਾ, ਫੇਰ?
ਬਾਹਰ ਨਿਕਲਿਆ, ਉਹਦਾ ਦੋਸਤ ਬਾਂਦਰ ਮਿਲ ਗਿਆ ਤੇਰੇ ਵਰਗਾ।
ਹਾਂ।
ਕਹਿੰਦਾ ਵੀ ਕੀ ਕਹਿੰਦੀ ਕਮੇਟੀ?
ਆ ਕੀ ਕਹਿੰਦੀ?
ਕਮੇਟੀ ਕਹਿੰਦਾ ਜੀ ਉਹ ਮੰਨੇ ਨਹੀਂ, ਗੱਲ ਨਹੀਂ ਮੰਨੀ। ਕਹਿੰਦਾ ਤੂੰ ਦੱਸਣਾ ਸੀ ਵੀ ਤੂੰ ਰਿੱਛ ਆ।
ਹਲਾ ਫੇਰ? ਆ ਫੇਰ?
ਉਹ ਕਹਿੰਦਾ ਮੈਂ ਉਹਨਾਂ ਨੂੰ ਛਿੱਕੂ ਦੱਸਦਾ ਜਿਹੜੇ ਮੇਰੇ ਮੂਹਰੇ ਬੈਠੇ ਸੀ, ਕਾਗਜ਼ਾਂ 'ਚ ਚੀਤੇ ਸੀ, ਅਸਲ 'ਚ ਖੋਤੇ ਸੀਗੇ। ਕਾਗਜ਼ਾਂ 'ਚ ਹੀ ਮੁੱਖ ਮੰਤਰੀ ਆ ਬਾਈ, ਅਸਲੀ ਤਾਕਤ ਤਾਂ ਕਿਤੇ ਹੋਰ ਆ।
ਤੁਰ ਫਟੇ ਮੂੰਹ। ਬਸ
ਕਾਗਜ਼ਾਂ 'ਚ ਹੀ ਮੰਤਰੀ ਆ, ਊਂ ਹੀ ਟਮਾਟਰ ਲੱਭਦੇ ਫਿਰਦੇ ਆ, ਆਵਾ ਗਾਉਣੀ ਇੱਕ ਦੂਜੇ 'ਚ ਵੱਜੀ ਜਾਂਦੇ ਆ।
ਰਹਿਣ ਦੇ। ਸਹੀ ਗੱਲ ਹੈ। ਫੇਰ?
ਬਦਲਾਅ ਬੌਂਦਲ ਗਿਆ ਬਾਈ ਕੁੱਲ ਮਿਲਾ ਕੇ। ਮਾਹੌਲ ਸੋਹਣਾ ਹੈ, ਆਹ ਦੇਖ ਹਰਿਆਲੀ ਹੋਈ ਪਈ ਐ।
ਹਾਂ। ਆ ਹਰਿਆਲੀ ਹਰਿਆਲੀ ਹੋਈ ਹੋਈ ਪਈ ਐ, ਪਤਝੜ ਚੱਲ ਗਈ ਐ।
ਪੱਤਝੜ ਚੱਲ ਗਈ ਤੇ ਉਦੋਂ ਬਾਅਦ ਬਹਾਰਾਂ ਆ ਜਾਂਦੀਆਂ।
ਆ ਬਹਾਰਾਂ ਆ ਜਾਂਦੀਆਂ ਐ।
ਸਾਡੇ ਪਿੰਡ ਦਾ ਸਰਪੰਚ ਕਹਿੰਦਾ ਆਪਾਂ ਵਾਤਾਵਰਨ ਬਚਾਉਣਾ, ਦਰਖਤ ਲਾ ਦਿਓ।
ਅੱਛਾ।
ਅਸੀਂ ਸਾਰੇ ਪਿੰਡ ਨੇ ਇਕੱਠਿਆਂ ਹੋ ਕੇ ਪੌਦੇ ਲਾਤੇ।
ਆ ਲਾ ਤੇ ਫੇਰ?
ਦਸ ਵਜੇ ਅਸੀਂ ਪੌਦੇ ਲਾ ਕੇ ਬਾਹਰ ਨਿਕਲੇ ਆ, ਬਾਰਾਂ ਵਜੇ ਸਾਡੇ ਲਾਏ ਪੌਦਿਆਂ ਨੂੰ ਬੱਕਰਾ ਖਾ ਗਿਆ।
ਹਾਂ। ਉਹ ਤੁਰ ਫਿਟੇ ਮੂੰਹ ਫੇਰ।
ਫੇਰ ਕੀ ਸੀਗੀ, ਰਾਤ ਨੂੰ ਪੈਗ ਲਾ ਕੇ ਸਰਪੰਚ ਸਾਹਿਬ ਬੱਕਰਾ ਖਾ ਗਏ। ਫੜ ਲੋ ਪੂਛ ਵਾਤਾਵਰਨ ਦੀ। ਆਹ ਤਾਂ ਹਾਲ ਹੋਏ ਪਏ ਆ। ਜੋ ਜੀਆਂ ਸਰਕਾਰਾਂ ਉਹੋ ਜੀਆਂ ਪੰਚਾਇਤਾਂ ਬਣ ਗਈਆਂ।
ਫਿਟੇ ਮੂੰਹ ਇਹਨਾਂ ਦੇ।
ਉਤਲਿਆਂ ਨੂੰ ਸਰਕਾਰ ਨਹੀਂ ਚਲਾਉਣੀ ਆਉਂਦੀ ਗੀ, ਹੇਠਲਿਆਂ ਨੂੰ ਪੰਚਾਇਤ ਨਹੀਂ ਆਉਂਦੀ ਗੀ, ਇਹਨਾਂ ਨੂੰ ਸੁੱਝਦਾ ਹੀ ਕੁਛ ਨਹੀਂਗਾ।
ਸਹੀ ਗੱਲ ਐ। ਇੱਥੇ ਰੱਖ। ਸਹੀ ਗੱਲ ਐ।
ਮੈਂ ਕਿਹਾ ਕਹਿੰਦੇ ਪਿੰਡਾਂ 'ਚ ਸਰਬਸੰਮਤੀਆਂ ਹੋ ਗਈਆਂ, ਕਿਹਦੇ ਕਿਹਦੇ ਹੋਈਆਂ ਬਈ, ਹੱਥ ਖੜਾ ਕਰਿਓ।
ਸਾਰਿਆਂ ਦੀ ਹੋਈਆਂ ਐ।
ਸਾਰਿਆਂ ਦੇ ਹੋਈ, ਸਾਡੇ ਵੀ ਹੋਈਆਂ ਵਾ।
ਹਾਂ, ਆ ਸਰਬਸੰਮਤੀਆਂ ਹੋਈਆਂ ਤਾਂ ਹੈ, ਕਰਾਈਆਂ ਕਿਵੇਂ ਐ?
ਹਾਂ, ਧੱਕੇ ਨਾਲ ਹੀ ਕਰਾਈਆਂ, ਹੋਰ ਕਿਸੇ ਦੇ ਕਾਗਜ਼ ਨਹੀਂ ਜਮਾ ਹੋਣ ਦਿੱਤੇ।
ਇੱਥੇ ਰੱਖ।
ਕਹਿੰਦੇ ਚਲੋ ਚਲੋ ਸਰਬਸੰਮਤੀ ਹੈ, ਬਣ ਗਏ ਸਰਪੰਚ। ਇਹ ਵੀ ਸਰਪੰਚੀ 'ਚ ਖੜ ਗਿਆ, ਇਹਦਾ ਬਾਪੂ ਵੀ ਨਾਲ ਹੀ ਖੜ ਗਿਆ।
ਆ ਖੜੇ ਸੀਗੇ ਆਪਾਂ। ਆ ਬਾਪੂ ਵੀ ਖੜਿਆ ਸੀ।
ਇਹ ਜਿੱਤ ਗਿਆ ਤਾਂ ਬਾਪੂ ਹਾਰ ਗਿਆ।
ਆ ਬਾਪੂ ਨੂੰ ਹਰਾਇਆ ਆਪਾਂ।
ਲੈ ਹਾਰ ਗਿਆ ਤੇ ਬਾਕੀ ਲੋਕਾਂ ਨੂੰ ਚੋਣ ਨਿਸ਼ਾਨ ਮਿਲਦੇ, ਕਿਸੇ ਨੂੰ ਟਰੈਕਟਰ ਮਿਲਦਾ, ਕਿਸੇ ਨੂੰ ਬੈਟ ਬੱਲਾ, ਕਿਸੇ ਨੂੰ ਕੋਈ ਤੇ ਕਿਸੇ ਨੂੰ ਕੋਈ।
ਤੇ ਬਾਪੂ ਨੂੰ ਕੀ ਮਿਲਿਆ?
ਬਾਪੂ ਨੂੰ ਚੋਣ ਨਿਸ਼ਾਨ ਮਿਲ ਗਿਆ ਮੂਲੀ, ਬਾਕੀ ਚੋਣ ਨਿਸ਼ਾਨਾਂ ਦੇ ਲੋਕੀ ਮੋਹਰਾਂ ਲਾ ਲਾ ਚੱਲ ਗਏ, ਉਹਦੇ ਤੇ ਲੂਣ ਪਾਪਾ ਚੱਲ ਗਏ।
ਮੂਲੀ। ਤੇ ਬਾਪੂ ਵਾਲੇ ਤੇ?
ਇਹਨਾਂ ਦਾ ਚੋਣ ਨਿਸ਼ਾਨ ਕਰਾਰਾ ਕਰਤਾ, ਬਾਪੂ ਇਹਦਾ ਕਿਰਕਰਾ ਜਿਹਾ ਕਰਤਾ।
ਜਣੀ ਮੂੰਹ ਲਟਕਾਈ ਬੈਠਾ ਸੀ।
ਹਲਾ ਫੇਰ?
ਪਿੰਡ ਦੇ ਲੋਕ ਆਏ ਅਫਸੋਸ ਕਰਨ, ਕਹਿੰਦੇ ਚੱਲ ਕੋਈ ਨਾ ਭਾਈ, ਤੂੰ ਹਾਰ ਗਿਆ, ਮੁੰਡਾ ਜਿੱਤਿਆ, ਘਰ ਦੀ ਗੱਲ ਇੱਕੋ ਤਾਂ ਗੱਲ ਐ।
ਅੱਛਾ। ਹਾਂ, ਇੱਕੋ ਗੱਲ ਹੈ। ਬਾਪੂ ਕੀ ਕਹਿੰਦਾ?
ਬਾਪੂ ਕਹਿੰਦਾ ਚੰਗਾ ਹੋਇਆ ਆਪਾਂ ਹਾਰ ਗਏ, ਆਪਣਾ ਅਹੁਦਾ ਵਧਿਆ।
ਹਲਾਓ ਕਿਵੇਂ?
ਕਹਿੰਦਾ ਜਿੱਤ ਜਾਂਦੇ ਸਰਪੰਚ ਹੋਣਾ ਹੀ, ਹੁਣ ਸਰਪੰਚ ਦੇ ਪਿਓ ਵੱਜਦੇ ਆ, ਹਾਰੇ ਹੋਏ ਸਰਪੰਚ, ਲਾਹਣਤੀ ਬੰਦੇ, ਜਾਲੀ ਉਮੀਦਵਾਰ, ਨਕਲੀ ਸਰਪੰਚ, ਝਾੜੂ ਵਾਲੇ ਬੇਅਕਲੇ।
ਸ਼ਾਂਤੀ ਆ, ਬਸ ਕਰ, ਛੱਡਿਆ ਕਰ। ਲੈ ਲਾ ਕੇ ਮੈਂ ਸੁਣਿਆ ਭਰਜਾਈ ਵੀ ਵੋਟਾਂ 'ਚ ਖੜੀ ਸੀ।
ਉਹ ਤੇਰੀ ਭਰਜਾਈ ਵੀ ਖੜ ਗਈ ਵੋਟਾਂ 'ਚ, ਕਹਿੰਦੀ ਸਰਕਾਰ ਨਵੀਂ ਬਣੀ ਆ, ਰਿਜ਼ਰਵੇਸ਼ਨ ਆ ਗਈ ਔਰਤਾਂ ਤੇ, ਮੈਂ ਵੀ ਮੈਂਬਰ ਨਹੀਂ ਖੜਨਾ।
ਆ ਫੇਰ? ਅੱਛਾ, ਕਾਗਜ਼ ਭਰਤੇ ਉਹਨੇ।
ਮੈਂ ਕਿਹਾ ਸਾਰਾ ਪਿੰਡ ਭਰੀ ਜਾਂਦਾ, ਤੂੰ ਵੀ ਭਰ ਦੇ।
ਹਲਾ ਫੇਰ?
ਕਾਗਜ਼ ਭਰਤੇ ਆ, ਕਾਗਜ਼ ਭਰਤੇ ਤੇ ਘਰ ਘਰ ਜਾ ਕੇ ਕਹਿੰਦੀ ਭਾਈ ਸਾਹਿਬ ਨਿਗਾਹ ਰੱਖੋ, ਮੈਂ ਵੋਟਾਂ 'ਚ ਖੜੀ ਆ।
ਹਾਂ। ਆ ਭਾਈ ਸਾਹਿਬ ਨਿਗਾਹ ਰੱਖੋ, ਮੈਂ ਵੋਟਾਂ 'ਚ ਖੜੀ ਆ।
ਭਾਈ ਸਾਹਿਬ ਤੁਸੀਂ ਵੀ ਨਿਗਾਹ ਰੱਖੋ, ਮੈਂ ਵੋਟਾਂ 'ਚ ਖੜੀ ਆ।
ਆ ਭਾਈ ਸਾਹਿਬ ਕੀ ਕਹਿੰਦੇ?
ਭਾਈ ਸਾਹਿਬ ਕਹਿੰਦੇ ਬੀਬੀ ਸਾਡੀ ਤਾਂ ਨਿਗਾਹ ਹੀ ਤੇਰੇ ਤੇ ਆ, ਤੂੰ ਜਦੋਂ ਦੀ ਆਈ ਪਿੰਡ 'ਚ ਸਾਡੀ ਉਦੋਂ ਦੀ ਨਿਗਾਹ ਤੇਰੇ ਤੇ, ਅਸੀਂ ਤਾਂ ਜਣੀ ਦੀ ਨਿਗਾਹ ਪੱਟੀ ਨਹੀਂ ਕਦੇ। ਆ ਦੋ ਕੁ ਦਿਨਾਂ ਬਾਅਦ ਕਾਗਜ਼ ਵਾਪਸ ਲੈ ਕੇ ਬਹਿ ਗਈ ਆ।
ਅੱਛਾ, ਫੇਰ?
ਆਹੋ, ਕਹਿੰਦੀ ਲੋਕਾਂ ਦੀ ਤਾਂ ਨਿਗਾਹ ਹੀ ਬੜੀ ਮਾੜੀ ਆ, ਔਰਤਾਂ ਤੋਂ ਦੇਖਦੇ ਬੜੀ ਮਾੜੀ ਨਿਗਾਹ ਨਾਲ। ਦੱਸੋ ਵੀ ਐਂ ਦੇਖਦੇ ਆ ਨਾ, ਔਰਤਾਂ ਛੇਤੀ ਜ਼ਿਆਦਾ ਦੱਸ ਸਕਦੀਆਂ, ਔਰਤਾਂ ਨੂੰ ਬੜੀ ਬੁਰੀ ਨਿਗਾਹ ਨਾਲ ਦੇਖਦੇ ਲੋਕ।
ਸਹੀ ਗੱਲ ਹੈ। ਇੱਥੇ ਰੱਖ।
ਇਹ ਸਾਡਾ ਸਮਾਜ ਹੀ ਇਹੋ ਜਿਹਾ ਬਣ ਗਿਆ, ਇਹਨਾਂ ਨੂੰ ਅਕਲ ਪਤਾ ਨਹੀਂ ਕਦੋਂ ਆਉਣੀ ਆ।
ਬਿਲਕੁਲ ਸਹੀ ਗੱਲ ਹੈ। ਰਹਿਣ ਦਿਆ ਕਰ, ਉਹ ਬਸ ਕਰ।
ਹੋਰ ਦੱਸ ਦੇ। ਲੈ ਲੈ ਹਾਸੇ ਖੇਡੇ ਵਾਲੀ ਗੱਲ ਕਰਦੇ ਆ, ਮੇਰੇ ਵਿਆਹ ਦੀ ਗੱਲ ਚੱਲੀ ਆ।
ਹਾਂ। ਅੱਛਾ
ਮੈਂ ਮੇਰੇ ਚੱਲਦੀ ਸੀ ਬਾਈ ਰਿਸ਼ਤੇ, ਮੈਂ ਦੋ ਕੁ ਮਿੰਟ ਹੀ ਲਾਉਣੇ ਆ ਬਸ, ਹੁਣ ਮੈਥੋਂ ਵੀ ਨੀ ਪੁੜੇ ਕਟਾਏ ਜਾਂਦੇ, ਪੁੜਿਆਂ ਲਈ ਹੋ ਜਾ ਹੁਣ ਇੱਥੇ ਤਾਂ ਮੇਰਾ ਦਿਲ ਮੈਨੂੰ ਲੱਗਦਾ ਕਰਤਾ ਤੂੰ ਕਮਜ਼ੋਰ, ਸਾਰਾ ਬਲੱਡ ਨਿਚੋੜਤਾ ਹੀ।
ਅੱਛਾ, ਆ ਵਿਆਹ ਦੀ ਗੱਲ ਚੱਲੀ ਹੈ,
ਵਿਆਹ ਦੀ ਗੱਲ ਚੱਲੀ, ਮੇਰੇ ਚੱਲਦੀ ਰਿਸ਼ਤੇ ਦੀ ਗੱਲ।
ਆ ਰਿਸ਼ਤੇ ਦੀ ਗੱਲ ਚੱਲਦੀ ਹੈ।
ਮੈਨੂੰ ਹਫ਼ਤੇ 'ਚ ਦੋ ਤਿੰਨ ਵਾਰੀ ਦੇਖਣ ਵਾਲੇ ਆਉਂਦੇ ਆ, ਰੌਲਾ ਇਸ ਗੱਲ ਦਾ ਕਹਿੰਦੇ ਕੁਛ ਨਹੀਂ, ਗੱਲਾਂ ਦੇਖ ਕੇ ਮੁੜ ਜਾਂਦੇ ਆ।
ਆ ਕਹਿੰਦੇ ਕੀ ਹੈ? ਤੇਰੇ ਉਹ ਤੂੰ ਵਿਚੋਲਾ ਚੱਜ ਦਾ ਪਾ ਲੈਣਾ ਸੀ ਫੇਰ?
ਮੈਂ ਵਿਚੋਲਾ ਲੱਭ ਲਿਆ, ਮੈਨੂੰ ਕੁੜੀ ਵਾਲੇ ਆਏ ਪਸੰਦ ਕਰ ਗਏ, ਕਹਿੰਦੇ ਜੀ ਮੁੰਡਾ ਸਾਨੂੰ ਪਸੰਦ, ਕੰਮ ਦੱਸੋ ਕੀ ਕਰਦਾ ਰਵਿੰਦਰ ਜੀ।
ਅੱਛਾ, ਆ ਤੁਹਾਡੇ ਘਰ ਦੇ ਕੀ ਕਹਿੰਦੇ?
ਘਰ ਦੇ ਕਹਿੰਦੇ ਜੀ ਮੁੰਡੇ ਨੇ ਐਮਏ ਕੀਤੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਥੀਏਟਰ ਦੀ ਤੇ ਨਾਟਕ ਕਰਦਾ ਹੈ।
ਹਾਂ, ਆ ਨਾਟਕ ਕਰਦਾ। ਕੁੜੀ ਵਾਲੇ ਕੀ ਕਹਿੰਦੇ?
ਕੁੜੀ ਵਾਲੇ ਕਹਿੰਦੇ ਨਾਟਕ ਤਾਂ ਸਾਡੀ ਕੁੜੀ ਵੀ ਬਹੁਤ ਕਰ ਲੈਂਦੀ, ਹੁਣ ਇਹ ਦੋ ਸੌ ਕਰਕੇ ਦਿਖਾ ਦੂਗੀ, ਇਹ ਤਾਂ ਰਹਿੰਦੀ ਇੰਸਟਾਗ੍ਰਾਮ ਤੇ ਆ, ਇਹ ਰੀਲਾਂ ਬੜੀਆਂ ਬਣਾਉਂਦੀ ਆ, ਇਹਦੇ ਸਾਢੇ ਬਾਰਾਂ ਹਜ਼ਾਰ ਫੋਲੋਅਰ ਵੀ ਆ।
ਸ਼ਾਂਤੀ ਨਹੀਂ ਜਾਂਦੇ ਆ। ਤੁਸੀਂ ਕੀ ਕੀਤਾ?
ਕਰਨਾ ਕੀ ਸੀ, ਆਉਂਦੇ ਹੋਏ ਕੁੜੀ ਨੂੰ ਫੋਲੋ ਕਰਕੇ ਆਏ ਆ, ਹੁਣ ਉਹਦੀਆਂ ਹੀ ਰੀਲਾਂ ਦੇਖੀ ਜਾਈਦੀਆਂ, ਵਧੀਆ ਟਾਈਮ ਪਾਸ ਹੋ ਜਾਂਦਾ। ਇੱਕ ਵਾਰੀ ਤੈਨੂੰ ਡੇਢ ਜੀਬੀ ਡਾਟਾ ਮੁਕਾ ਲਈਦਾ, ਅਸੀਂ ਵਧੀਆ ਕੰਮ ਲੱਗੇ ਆ।
ਉਹ ਇੰਨਾ ਕੁ ਸੁਣਿਆ ਤੇ ਇੱਥੋਂ ਕੁਝ ਨਹੀਂ ਸਰਿਆ।
ਸਰਿਆ ਕਿਉਂ ਨਹੀਂ, ਮੈਂ ਗੱਲ ਸਿਰੇ ਲਾਤੀ।
ਆਹ
ਮੈਂ ਕਿਹਾ ਸਾਨੂੰ ਹਸਾਉਣ ਵਾਲਿਆਂ ਨੂੰ ਹਲਕੇ 'ਚ ਨਾ ਲਿਓ, ਅਸੀਂ ਕਰੀਏ ਨਾ ਤਾਂ ਕੁਝ ਨਾ ਕਰੀਏ, ਫਿਰ ਸਿੱਧੇ ਮੁੱਖ ਮੰਤਰੀ।
ਹਲਾਓ ਕਿਉਂ? ਤੇ ਜੇ ਕਰਦੀ ਏ?
ਤੁਸੀਂ ਕੁੜੀ ਨਹੀਂ ਦਿੰਦੇ, ਅਸੀਂ ਬਿਜਲੀ ਨਹੀਂ ਦੇਣੀਗੀ, ਲਾਈ ਜਾਇਓ ਧਰਨੇ, ਫਿਰ ਚੰਗੇ ਰਹੋਗੇ।
ਕੀ ਗੱਲ ਹੈ?
ਉਹ ਆਖਰੀ ਗੱਲ ਸੁਣਾਉਣੀ ਐ, ਗੱਲਾਂ ਤਾਂ ਬਹੁਤ ਆ ਸਾਡੇ ਕੋਲੇ, ਬਾਹਲੀਆਂ ਗੱਲਾਂ ਸੁਣ ਸੁਣ ਕੇ ਫਿਰ ਅੱਕ ਵੀ ਜਾਂਦੇ ਹੋ, ਥੱਕ ਵੀ ਜਾਂਦੇ ਹੋ, ਫਿਰ ਨਵੀਆਂ ਗੱਲਾਂ ਕਿਸੇ ਹੋਰ ਥਾਂ ਤੇ ਸੁਣਾ ਦਿਆਂਗੇ।
ਹਾਂ
ਹੋਰ ਵੀ ਸਟਾਲਾਂ ਲੱਗੀਆਂ ਹਨਾ, ਕਈਆਂ ਬੰਦੇ ਨੇ ਕਿਹਾ ਸਾਡੀ ਸਟਾਲ ਮੂਹਰੇ ਆਓ, ਰੌਣਕ ਹੈ ਨੀ ਗੀ, ਉੱਥੇ ਰੌਣਕਾਂ ਲਾਵਾਂਗੇ।
ਹਾਂ,
ਲੈ ਵੀ ਅੱਜ ਕੱਲ ਅੰਗਰੇਜ਼ੀ ਵਾਲਾ ਕੋਰਸ ਕਰਕੇ ਜਾਂਦੇ ਮੁੰਡੇ ਕੁੜੀਆਂ।
ਆ ਜਾਂਦੇ ਅੱਜ ਕੱਲ ਦੇ ਮੁੰਡੇ ਕੁੜੀਆਂ।
ਮੇਰੇ ਜਵਾਨੀ ਪਹਿਰੇ ਦੀ ਗੱਲ, ਮੇਰਾ ਇਸ਼ਕ ਮੁਹੱਬਤ ਚੱਲਦਾ ਸੀ ਕਿਸੇ ਨਾਲ।
ਅੱਛਾ, ਪਿਆਰ ਮੁਹੱਬਤ।
ਪਿਆਰ ਚੱਲਦਾ ਸੀ।
ਹਾਂ।
ਉਹ ਕੁੜੀ ਬਾਈ ਜੀ ਅੰਗਰੇਜ਼ੀ ਵਾਲਾ ਕੋਰਸ ਕਰਕੇ ਕੈਨੇਡਾ ਵਗ ਗਈ।
ਹਲਾ ਫੇਰ?
ਮੈਂ ਕਿਹਾ ਤੂੰ ਬਾਹਰ ਚੱਲੀ ਆਂ, ਕਰ ਕੋਈ ਪਿਆਰ ਦੀ ਨਿਸ਼ਾਨੀ ਦੇ ਜਾ।
ਆ ਦਿੰਦੇ ਆ ਲੋਕ ਪਿਆਰ ਮੁਹੱਬਤ ਚ ਨਿਸ਼ਾਨੀਆਂ।
ਮੈਨੂੰ ਦੇ ਗਈ ਪੈਰ ਦੀ ਜੁੱਤੀ।
ਪੈਰ ਦੀ ਜੁੱਤੀ?
ਮੈਂ ਕਿਹਾ ਚਲੋ ਮਹਿਬੂਬਾ ਦੇ ਪੈਰ ਦੀ ਜੁੱਤੀ ਸੋਨੇ 'ਚ ਮੜਾ ਦਈਏ।
ਆ ਤੂੰ ਮੁੜਾ ਲਿਆਂਦੀ।
ਮੈਂ ਸੋਨੇ 'ਚ ਮੜਾਤੀ, ਮੈਂ ਸੁਨਿਆਰੇ ਕੋਲ ਲੈ ਗਿਆ।
ਹਾਂ।
ਮੈਂ ਕਿਹਾ ਭਾਈ ਸਾਹਿਬ, ਜੁੱਤੀ ਸੋਨੇ 'ਚ ਮੜ ਦਿਓ।
ਉਹਨੇ ਮੜਤੀ।
ਉਹਨੇ ਮੜਤੀ। ਅਗਲੇ ਦਿਨ ਜਦੋਂ ਮੈਂ ਫੜਨ ਗਿਆ, ਉਹਨੇ ਮੈਨੂੰ ਪੁੱਛਿਆ, ਕਹਿੰਦਾ ਜੁੱਤੀ ਕਿਹਦੀ ਹੈ?
ਹਲਾ ਫੇਰ? ਆ ਤੂੰ ਕੀ ਕਿਹਾ?
ਮੈਂ ਕਿਹਾ ਮੇਰੀ ਮਹਿਬੂਬਾ ਦੀ।
ਹਲਾ ਉਹ ਕੀ ਕਹਿੰਦਾ?
ਉਹਨੇ ਉਹੀ ਜੁੱਤੀ ਫੜੀ, ਪੰਜ ਸੱਤ ਮੇਰੇ ਸਿਰ 'ਚ ਮਾਰੀਆਂ।
ਹਲਾ ਉਹ ਕਿਉਂ?
ਉਹ ਕਹਿੰਦਾ ਅਸੀਂ ਸਾਰੀ ਰਾਤ ਦੇ ਸਾਰਾ ਟੱਬਰ ਇਹਨੂੰ ਚੁੰਮੀ ਜਾਂਦੇ, ਪਤਾ ਨਹੀਂ ਕਿਹੜੇ ਪੀਰ ਦੀਆਂ ਖੜਾਵਾਂ, ਤੂੰ ਸਹੇਲੀ ਦੀਆਂ ਖੜਾਵਾਂ ਦੇ ਗਿਆ, ਅਸੀਂ ਇਹ ਤੋਂ ਮੰਨਤਾਂ ਮੰਗੀ ਜਾਂਦੇ ਹਾਂ।
ਕਰ। ਚੱਲ ਪੁੱਠੇ ਥਾਂ ਦਾ।
ਮੇਰੇ ਘਰ ਵਾਲੀ ਤਾਂ ਤਿੰਨ ਵਾਰੀ ਇਹ ਚ ਪਾਣੀ ਪਾ ਕੇ ਪੀ ਗਈ, ਕਹਿੰਦੇ ਕਿਸੇ ਦੈਵੀ ਸ਼ਕਤੀ ਦੀਆਂ ਇਹ। ਉਹ ਬਸ ਬਈ ਵੇਲਾ ਜਾਣ ਦਾ ਹੋਇਆ ਹੈ।
ਹਾਂ।
ਲੈ ਜਾਂਦੇ ਜਾਂਦੇ ਗੱਲ ਸੁਣਾ ਦੇ, ਕਿਤਾਬਾਂ ਦਾ ਮੇਲਾ ਲੱਗਿਆ।
ਆ ਕਿਤਾਬਾਂ ਦੀ ਗੱਲ ਸੁਣਾ ਦਿੰਦੇ ਆ।
ਜਦੋਂ ਕਿਤਾਬਾਂ ਦੀ ਗੱਲ ਹੁੰਦੀ, ਮੈਨੂੰ ਭਗਤ ਸਿੰਘ ਹਮੇਸ਼ਾ ਯਾਦ ਆਉਂਦਾ। ਉਹ ਵੈਸੇ ਤਾਂ ਹਮੇਸ਼ਾ ਹੀ ਯਾਦ ਰਹਿੰਦਾ, ਕਿਉਂਕਿ ਤੇਈ ਸਾਲ ਦਾ ਨੌਜਵਾਨ ਕਿੰਨੀਆਂ ਸਾਰੀਆਂ ਕਿਤਾਬਾਂ ਤਾਂ ਉਹ ਜੇਲ੍ਹ 'ਚ ਹੀ ਪੜ੍ਹ ਗਿਆ ਸੀ।
ਆਹਾ। ਹਾਂ। ਆਖਰੀ ਸਮੇਂ 'ਚ ਹੀ ਕਿਤਾਬ ਪੜ੍ਹ ਰਿਹਾ ਸੀ।
ਲੈ ਫਿਰ ਸੁਣ ਲੈ।
ਹਾਂ। ਲਾਹੌਰੋਂ ਪੜ੍ਹ ਕੇ ਡਿਗਰੀਆਂ ਕਰਕੇ ਤੇ ਸਮਝੀ ਬੋਲੀ ਗੋਰੇ ਦੀ, ਲਾਹੌਰੋਂ ਪੜ੍ਹ ਕੇ ਡਿਗਰੀਆਂ ਕਰਕੇ ਤੇ ਸਮਝੀ ਬੋਲੀ ਗੋਰੇ ਦੀ, ਬੜਾ ਸੀ ਗਿਆਨ ਤੇ ਰੱਖਦਾ ਧਿਆਨ, ਨਬਜ ਨੂੰ ਫੜਦਾ ਵੀ ਸੀ।
ਲਾਹੌਰੋਂ ਪੜ੍ਹ ਕੇ ਡਿਗਰੀਆਂ ਕਰਕੇ ਤੇ ਸਮਝੀ ਬੋਲੀ ਗੋਰੇ ਦੀ, ਲਾਹੌਰੋਂ ਪੜ੍ਹ ਕੇ ਡਿਗਰੀਆਂ ਕਰਕੇ ਤੇ ਸਮਝੀ ਬੋਲ, ਬੜਾ ਸੀ ਗਿਆਨ ਤੇ ਰੱਖਦਾ ਧਿਆਨ, ਨਬਜ਼ ਨੂੰ ਫੜਦਾ ਵੀ ਸੀ, ਬੰਦੂਕਾਂ ਰੱਖੋ ਕਿਤਾਬਾਂ ਚੱਕੋ, ਭਗਤ ਸਿੰਘ ਪੜ੍ਹਦਾ ਵੀ ਸੀ, ਬੰਦੂਕਾਂ ਰੱਖੋ ਕਿਤਾਬਾਂ ਚੱਕੋ।
ਬੰਦੂਕਾਂ ਰੱਖੋ ਕਿਤਾਬਾਂ ਚੱਕੋ, ਭਗਤ ਸਿੰਘ ਪੜ੍ਹਦਾ ਵੀ ਸੀ। ਬੰਦੂਕਾਂ ਰੱਖੋ ਕਿਤਾਬਾਂ ਚੱਕੋ, ਭਗਤ ਸਿੰਘ ਪੜ੍ਹਦਾ ਵੀ ਸੀ।
ਬਹੁਤ ਬਹੁਤ ਮਿਹਰਬਾਨੀ ਜੀ, ਤੁਸੀਂ ਇਸ ਕਲਾ ਨੂੰ ਮਾਣਿਆ, ਤੁਸੀਂ ਹੱਸੇ ਬਹੁਤ। ਜਾਇਓ ਨਾ, ਮੈਂ ਦੋ ਮਿੰਟ ਤੁਹਾਡੇ ਲੈਣੇ ਆ, ਕੁਝ ਮੰਗਣਾ ਨਹੀਂ ਤੁਹਾਡੇ ਤੋਂ, ਮਰਜ਼ੀ ਨਾਲ ਜੋ ਮਰਜ਼ੀ ਦੇ ਜਿਓ। ਅੱਛਾ ਜੀ, ਇੱਕ ਬੇਨਤੀ ਹੈ, ਸਾਡੀਆਂ ਨਵੀਆਂ ਨਵੀਆਂ ਵੀਡੀਓਜ਼ ਦੇਖਣ ਵਾਸਤੇ ਇੰਸਟਾਗ੍ਰਾਮ ਤੇ ਸੀ ਕੇ ਅਵਤਾਰ ਮੇਰੀ ਆਈਡੀ ਹੈ, ਤੁਸੀਂ ਮੇਰੇ ਨਾਲ ਜੁੜ ਸਕਦੇ ਹੋ। ਸਾਡਾ ਪੇਜ ਹੈ ਅਵਤਾਰ ਚੜਿੱਕ ਕਰਕੇ ਫੇਸਬੁੱਕ ਤੇ, ਤਾਂ ਕਿ ਸਾਡੀ ਨਵੀਂ ਗਤੀਵਿਧੀ ਜੋ ਵੀ ਅਸੀਂ ਕਰਦੇ ਹਾਂ ਉਹਦੇ ਨਾਲ ਤੁਸੀਂ ਜੁੜੇ ਰਹੋ। ਇਹਦੇ ਲਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਸੋਸ਼ਲ ਮੀਡੀਆ ਨਾਲ ਆਪਾਂ ਸਾਰੇ ਜੁੜੇ ਰਹਿੰਦੇ ਹਾਂ। ਔਰ ਦੂਸਰੀ ਬੇਨਤੀ ਆਹ ਹੀ ਜਿਹੜੀ ਬਾਈ ਨੇ ਤੁਹਾਡੇ ਸਾਹਮਣੇ ਇੱਕ ਐਗਜ਼ਾਮਪਲ ਦਿੱਤੀ ਆ, ਮੈਂ ਹੁਣ ਬੋਲਣਾ ਨਹੀਂਗਾ, ਇਹ ਹੀ ਆ। ਕਿਸੇ ਦੀ ਵੀ ਕੋਈ ਇੱਛਾ ਹੈ, ਕਿਉਂਕਿ ਅਸੀਂ ਵੀ ਤੁਹਾਡੇ ਵਾਂਗ ਸਟੂਡੈਂਟ ਆ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਪੜ੍ਹਦੇ ਆ। ਅਸੀਂ ਕੋਈ ਤਿਆਰੀ 'ਚ ਨਹੀਂ ਆਏ ਸੀ ਅੱਜ ਪਰਫਾਰਮ ਕਰਨ ਦਾ, ਕੋਈ ਸਾਡਾ ਪਲਾਨ ਨਹੀਂ ਸੀਗਾ। ਸਾਡੇ ਬਹੁਤ ਸਾਰੇ ਮਿੱਤਰ ਆ ਇੱਥੇ ਬਾਈ, ਸਾਡੇ ਵੱਡੇ ਬਾਈ ਬਲਵਿੰਦਰ ਬੁਲਟ ਜੀ, ਫਿਲਮਾਂ 'ਚ ਆਪਾਂ ਇਹਨਾਂ ਨੂੰ ਦੇਖਦੇ ਹਾਂ, ਨਾਟਕ ਇਹਨਾਂ ਨੇ ਥੀਏਟਰ ਇਸ ਯੂਨੀਵਰਸਿਟੀ ਦੇ ਵਿੱਚ ਬਹੁਤ ਜ਼ਿਆਦਾ ਕੀਤਾ ਹੈ। ਅਹ ਹੋਰ ਕਿੰਨੇ ਸਾਰੇ ਸਾਡੇ ਸੱਜਣ ਮਿੱਤਰ, ਸਾਡੇ ਭਾਈ ਬਾਈ ਵੱਡੇ ਬਾਈ ਖੜੇ ਹੋਏ ਆ, ਸੁੱਖੀ ਪਾਤੜਾਂ ਜੀ, ਨਾਟਕਾਂ 'ਚ ਥੀਏਟਰ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਨਾਮ ਹੈ ਇਸ ਇਲਾਕੇ ਦੇ ਵਿੱਚ, ਤੁਸੀਂ ਸਾਰੇ ਇਹਨਾਂ ਨੂੰ ਜਾਣਦੇ ਹੋ। ਯਾਰ ਸਾਰੇ ਚਲੇ ਗਏ, ਮੈਂ ਬਾਹਲੀ ਸਿਆਣੀ ਜਿਹੀ ਗੱਲ ਕਰਤੀ ਕੋਈ। ਅੱਛਾ ਚਲੋ, ਸੋ ਇਹਨਾਂ ਨੇ ਇਸ ਕਲਾ ਨੂੰ ਮਾਣਿਆ ਸੀ, ਬਹੁਤ ਧੰਨਵਾਦ ਕਰਦੇ ਹਾਂ। ਪ੍ਰੋਫੈਸਰ ਪਾਲੀ ਭੁਪਿੰਦਰ ਜੀ ਇੱਥੇ ਖੜੇ ਸੀਗੇ, ਉਹ ਚਲੇ ਗਏ ਕਿਉਂਕਿ ਉਹ ਉਹਨਾਂ ਨੂੰ ਸ਼ਾਇਦ ਕੋਈ ਕਾਲ ਆ ਗਈ ਸੀ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਤੁਸੀਂ ਸਾਡੇ ਲਈ ਸਾਰੇ ਬੜੇ ਸਤਿਕਾਰਯੋਗ ਹੋ, ਤੁਸੀਂ ਇਸ ਕਲਾ ਨੂੰ ਮਾਣਿਆ, ਔਰ ਖਾਸ ਕਰ ਇਹਨਾਂ ਦੋਸਤਾਂ ਦਾ ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ, ਬਹੁਤ ਬਹੁਤ ਸ਼ੁਕਰੀਆ, ਤਹਿ ਦਿਲ ਤੋਂ ਧੰਨਵਾਦ ਤੁਹਾਡਾ।